ਬ੍ਰਿਟੇਨ ਦੇ ਸਭ ਤੋਂ ਅਮੀਰ ਪਰਿਵਾਰ ਮੰਨੇ ਜਾਂਦੇ ਹਿੰਦੂਜਾ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਭਾਰਤ ਤੋਂ ਲਿਆਂਦੇ ਆਪਣੇ ਚਾਰ ਨੌਕਰਾਂ ਦੇ ਸ਼ੋਸ਼ਣ ਦੇ ਮਾਮਲੇ ਵਿੱਚ ਕੈਦ ਦੀ ਸਜ਼ਾ ਸੁਣਾਈ ਗਈ ਹੈ। ਪ੍ਰਕਾਸ਼ ਅਤੇ ਕਮਲ ਹਿੰਦੂਜਾ, ਉਹਨਾਂ ਦੇ ਬੇਟੇ ਅਜੇ ਅਤੇ ਨੂੰਹ ਨਮਰਤਾ ਨੂੰ ਇੱਕ ਸਵਿਸ ਅਦਾਲਤ ਨੇ ਸ਼ੋਸ਼ਣ ਅਤੇ ਗੈਰ ਕਾਨੂੰਨੀ ਤੌਰ ਉੱਤੇ ਰੁਜ਼ਗਾਰ ਵਿੱਚ ਰੱਖਣ ਦੇ ਦੋਸ਼ੀ ਕਰਾਰ ਦਿੱਤਾ ਅਤੇ ਚਾਰ ਤੋਂ ਸਾਢੇ ਚਾਰ ਸਾਲ ਦੀ ਕੈਦ ਦੀ ਸਖਤ ਸਜ਼ਾ ਸੁਣਾਈ ਹੈ। ਹਾਲਾਂਕਿ ਉਹਨਾਂ ਨੂੰ ਮਨੁੱਖੀ ਤਸਕਰੀ ਦੇ ਜ਼ਿਆਦਾ ਗੰਭੀਰ ਅਪਰਾਧਾਂ ਤੋਂ ਫਿਲਹਾਲ ਮੁਕਤ ਕਰ ਦਿੱਤਾ ਗਿਆ ਹੈ। ਉਹਨਾਂ ਦੇ ਪਰਿਵਾਰ ਦੇ ਵਕੀਲਾਂ ਦਾ ਕਹਿਣਾ ਹੈ ਕਿ ਉਹ ਇਸ ਫੈਸਲੇ ਖਿਲਾਫ ਅਪੀਲ ਕਰਨਗੇ, ਪਰ ਇਹ ਮਾਮਲਾ ਸਾਰੀ ਦੁਨੀਆ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੈ। ਕਿਉਂਕਿ ਇਹ ਭਾਰਤੀ ਮੂਲ ਦਾ ਪਰਿਵਾਰ ਹੈ, ਇਸ ਕਰਕੇ ਭਾਰਤ ਵਿੱਚ ਵੀ ਇਸ ਮਾਮਲੇ ਦੀ ਕਾਫੀ ਚਰਚਾ ਹੋ ਰਹੀ ਹੈ। ਸੋ ਇੱਕ ਵੱਡੇ ਨਾਮੀ ਅਤੇ ਅਮੀਰ ਪਰਿਵਾਰ ਨੂੰ ਇਸ ਪੱਧਰ ਉੱਤੇ ਸਜ਼ਾ ਹੋਣ ਦਾ ਕੀ ਹੈ ਇਹ ਮਾਮਲਾ, ਆਓ ਜਾਣਦੇ ਹਾਂ ਇਸ ਦੇ ਬਾਰੇ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਬ੍ਰਿਟੇਨ ਦੇ ਬੇਹੱਦ ਪ੍ਰਸਿੱਧ ਅਤੇ ਅਮੀਰ ਹਿੰਦੂਜਾ ਪਰਿਵਾਰ ਦੇ ਮੈਂਬਰ ਪ੍ਰਕਾਸ਼ ਅਤੇ ਕਮਲ ਹਿੰਦੂਜਾ ਸਮੇਤ ਉਹਨਾਂ ਦੇ ਪੁੱਤਰ ਅਜੇ ਅਤੇ ਨੂੰਹ ਨਮਰਤਾ ਉੱਤੇ ਇਲਜ਼ਾਮ ਨੇ ਕਿ ਉਹ ਭਾਰਤ ਤੋਂ ਕੁਝ ਲੋਕਾਂ ਨੂੰ ਜਨੇਵਾ ਵਿੱਚ ਆਪਣੇ ਵੱਡੇ ਘਰ ਵਿੱਚ ਕੰਮ ਕਰਨ ਲਈ ਲਿਆਏ ਸਨ। ਪਰ ਪੀੜਤਾਂ ਦਾ ਇਲਜ਼ਾਮ ਸੀ ਕਿ ਉਹਨਾਂ ਤੋਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਵਾਇਆ ਜਾਂਦਾ ਸੀ ਅਤੇ ਦਿਨ ਦੇ ਸਿਰਫ ਅੱਠ ਡਾਲਰ ਦੇ ਹਿਸਾਬ ਨਾਲ ਹੀ ਪੈਸੇ ਦਿੱਤੇ ਜਾਂਦੇ ਸਨ, ਜੋ ਕਿ ਸਵਿਸ ਕਾਨੂੰਨ ਤਹਿਤ ਘੱਟੋ-ਘੱਟ ਉਜਰਤ ਦੇ ਦਸ ਫੀਸਦ ਤੋਂ ਵੀ ਘੱਟ ਬਣਦੇ ਨੇ। ਇਹ ਵੀ ਇਲਜ਼ਾਮ ਲੱਗੇ ਨੇ ਕਿ ਹਿੰਦੂਜਾ ਪਰਿਵਾਰ ਨੇ ਇਹਨਾਂ ਸਾਰੇ ਵਰਕਰਾਂ ਦੇ ਪਾਸਪੋਰਟ ਆਪਣੇ ਕਬਜ਼ੇ ਵਿੱਚ ਲੈ ਲਏ ਸਨ ਅਤੇ ਉਹਨਾਂ ਉੱਪਰ ਘਰੋਂ ਨਿਕਲਣ ਅਤੇ ਕਿਤੇ ਬਾਹਰ ਆਉਣ ਜਾਣ ਦੀਆਂ ਵੀ ਪਾਬੰਦੀਆਂ ਲਾਈਆਂ ਗਈਆਂ ਸਨ। ਇਸ ਪੂਰੇ ਮੁਕੱਦਮੇ ਦੌਰਾਨ ਸਰਕਾਰੀ ਪੱਖ ਨੇ ਇਹ ਗੱਲ ਵੀ ਸਾਹਮਣੇ ਲਿਆਂਦੀ ਹੈ ਕਿ ਹਿੰਦੂਜਾ ਪਰਿਵਾਰ ਆਪਣੇ ਘਰ ਦੇ ਨੌਕਰਾਂ ਨਾਲੋਂ ਜ਼ਿਆਦਾ ਖਰਚਾ ਤਾਂ ਆਪਣੇ ਪਾਲਤੂ ਜਾਨਵਰਾਂ ਉੱਤੇ ਹੀ ਕਰਦਾ ਸੀ ਅਤੇ ਇਸ ਨੂੰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਵੀ ਇੱਕ ਵੱਡਾ ਦਾਇਰਾ ਬਣਾਇਆ ਗਿਆ। ਬਚਾਅ ਪੱਖ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਨੂੰ ਵਾਧੂ ਸਹੂਲਤਾਂ ਮਿਲਦੀਆਂ ਸਨ ਅਤੇ ਉਹਨਾਂ ਨੂੰ ਬੰਧਕ ਬਣਾ ਕੇ ਨਹੀਂ ਸੀ ਰੱਖਿਆ ਗਿਆ, ਪਰ ਇਸ ਦੇ ਬਾਵਜੂਦ ਵੱਡੇ ਸਬੂਤ ਇਹੀ ਸਾਹਮਣੇ ਆਏ ਕਿ ਹਿੰਦੂਜਾ ਪਰਿਵਾਰ ਵੱਲੋਂ ਕਰਮਚਾਰੀਆਂ ਦਾ ਸ਼ੋਸ਼ਣ ਕੀਤਾ ਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਿੰਦੂਜਾ ਪਰਿਵਾਰ ਦੇ ਕਾਰੋਬਾਰੀ ਸਾਮਰਾਜ ਦੀ ਸਾਰੀ ਦੁਨੀਆ ਵਿੱਚ ਚਰਚਾ ਹੁੰਦੀ ਹੈ। ਉਹਨਾਂ ਦਾ ਵਪਾਰਕ ਕੰਮਕਾਜ ਸੰਤਾਲੀ ਬਿਲੀਅਨ ਡਾਲਰ ਦੇ ਆਸ-ਪਾਸ ਬਣਦਾ ਹੈ। ਹਿੰਦੂਜਾ ਪਰਿਵਾਰ ਦੀਆਂ ਜੜ੍ਹਾਂ ਭਾਰਤ ਵਿੱਚ ਨੇ ਅਤੇ ਇਸੇ ਨਾਮ ਤੋਂ ਇੱਕ ਕਾਰੋਬਾਰੀ ਘਰਾਣਾ ਵੀ ਚੱਲਦਾ ਹੈ, ਜੋ ਕਈ ਕੰਪਨੀਆਂ ਦਾ ਸਮੂਹ ਹੈ। ਉਹਨਾਂ ਦੇ ਕਾਰੋਬਾਰ ਵਿੱਚ ਉਸਾਰੀ, ਕੱਪੜੇ, ਆਟੋਮੋਬਾਈਲ, ਬੈਂਕਿੰਗ ਅਤੇ ਆਰਥਿਕ ਖੇਤਰ ਵੀ ਸ਼ਾਮਲ ਨੇ। ਹਿੰਦੂਜਾ ਗਰੁੱਪ ਦੇ ਮੋਢੀ ਪਰਮਾਨੰਦ ਦੀਪ ਚੰਦ ਹਿੰਦੂਜਾ ਅਣਵੰਡੇ ਭਾਰਤ ਵਿੱਚ ਸਿੰਧ ਦੇ ਮਸ਼ਹੂਰ ਸ਼ਿਕਾਰਪੁਰ ਇਲਾਕੇ ਵਿੱਚ ਪੈਦਾ ਹੋਏ ਸਨ।
ਹਿੰਦੂਜਾ ਗਰੁੱਪ ਦੀ ਵੈੱਬਸਾਈਟ ਮੁਤਾਬਕ ਉਹਨਾਂ ਦੇ ਕਾਰੋਬਾਰ ਦੇ ਅਸਰ ਸਾਰੀ ਦੁਨੀਆ ਵਿੱਚ ਵੇਖੇ ਜਾਂਦੇ ਨੇ। ਇਹ ਜੋ ਮੌਜੂਦਾ ਸਮੇਂ ਸਾਰਾ ਮਾਮਲਾ ਸਾਹਮਣੇ ਆਇਆ, ਇਹ ਯੂਰਪੀ ਦੇਸ਼ ਸਵਿਟਜ਼ਰਲੈਂਡ ਤੋਂ ਸਾਹਮਣੇ ਆਇਆ ਅਤੇ ਉੱਥੇ ਹੀ ਇਹਨਾਂ ਦੀ ਵੱਡੀ ਰਿਹਾਇਸ਼ ਵਿੱਚ ਇਸ ਸਾਰੇ ਘਟਨਾਕ੍ਰਮ ਦੀ ਗੱਲ ਅਦਾਲਤ ਤੱਕ ਪਹੁੰਚੀ। ਹਾਲੇ ਪਿਛਲੇ ਹਫ਼ਤੇ ਹੀ ਇਸ ਪਰਿਵਾਰ ਨੂੰ ਪੀੜਤ ਨਾਲ ਇੱਕ ਆਰਥਿਕ ਸਮਝੌਤਾ ਕਰਨ ਤੋਂ ਬਾਅਦ ਸ਼ੋਸ਼ਣ ਨਾਲ ਜੁੜੇ ਇੱਕ ਮਾਮਲੇ ਵਿੱਚ ਤਾਂ ਅਦਾਲਤ ਤੋਂ ਰਾਹਤ ਮਿਲ ਗਈ ਸੀ, ਪਰ ਇਸ ਤੋਂ ਇਲਾਵਾ ਵੀ ਕਈ ਮਾਮਲੇ ਸਾਹਮਣੇ ਆ ਗਏ। ਹਾਲਾਂਕਿ ਹਾਲੇ ਵੀ ਹਿੰਦੂਜਾ ਪਰਿਵਾਰ ਉੱਤੇ ਮਨੁੱਖੀ ਤਸਕਰੀ ਦੇ ਇਲਜ਼ਾਮ ਲੱਗ ਰਹੇ ਨੇ। ਇਸ ਮਾਮਲੇ ਵਿੱਚ ਸਵਿਟਜ਼ਰਲੈਂਡ ਦੇਸ਼ ਦੇ ਵਕੀਲਾਂ ਦੀ ਮੰਗ ਹੈ ਕਿ ਇਸ ਮਾਮਲੇ ਦੀ ਵੀ ਜਾਂਚ ਹੋਵੇ ਅਤੇ ਇਸ ਵਿੱਚ ਵੀ ਵੱਖੋ ਵੱਖਰੀ ਕੈਦ ਹੋਣੀ ਚਾਹੀਦੀ ਹੈ। ਇਹਨਾਂ ਮਾਮਲਿਆਂ ਦੀ ਸੁਣਵਾਈ ਸ਼ੁਰੂ ਹੋਣ ਅਤੇ ਜਾਂਚ ਕਰਨ ਵਾਲਿਆਂ ਵੱਲੋਂ ਲਾਏ ਜਾ ਰਹੇ ਇਲਜ਼ਾਮਾਂ ਤੋਂ ਬਾਅਦ ਇਸ ਵੱਡੇ ਵਪਾਰਕ ਘਰਾਣੇ ਦੀ ਬ੍ਰਿਟੇਨ ਅਤੇ ਖਾਸ ਕਰ ਭਾਰਤੀ ਮੀਡੀਆ ਵਿੱਚ ਵੀ ਚਰਚਾ ਹੋਣ ਲੱਗੀ ਹੈ।